ਟਰਾਂਸਪੋਰਟ ਤੇ ਆਈਏ, ਆ ਜਿਹੜੀਆਂ ਲੰਘੀ ਜਾਂਦੀਆਂ ਹੁੰਦੀਆਂ ਬੰਦੇ ਮਾਰ। ਦੇਖੋ ਜੀ, ਪਿਛਲੀ ਸਰਕਾਰ ਵੇਲੇ 3/11/18 ਤੋਂ ਦਿੱਲੀ ਏਅਰਪੋਰਟ ਵਾਸਤੇ ਬੱਸ ਸਰਵਿਸ ਬੰਦ ਕਰਤੀ ਸੀ ਸਰਕਾਰੀ, ਆਪਦੀ ਨਹੀਂ, ਆਪਦੀ ਤਾਂ ਚਲਾਈ ਸੀ ਇੰਡੋ ਕੈਨੇਡੀਅਨ ਨੇ। 3/11/18 ਨੂੰ ਬੰਦ ਕਰਤੀ। ਚਾਰ ਬੱਸਾਂ ਦਿੱਲੀ ਦੇ ਏਅਰਪੋਰਟ ਨੂੰ ਜਾਂਦੀਆਂ। ਪ੍ਰਾਈਵੇਟ ਬੱਸਾਂ ਦਾ ਕਿਰਾਇਆ 2700 ਤੋਂ 4500 ਰੁਪਏ ਸੀ ਏਅਰਪੋਰਟ ਵਾਲੀਆਂ ਬੱਸਾਂ ਦਾ। ਬਹੁਤ ਸਾਰੇ ਵਿਦੇਸ਼ੀ ਲੋਕ ਸੁਣਦੇ ਹੋਣਗੇ, ਆਉਂਦੇ ਜਾਂਦੇ ਰਹੇ ਹੋਣਗੇ। ਅਸੀਂ ਕੀ ਕੀਤਾ? 15/6/22 ਨੂੰ ਦਿੱਲੀ ਏਅਰਪੋਰਟ ਵਾਸਤੇ ਵਾਲਵੋ ਬੱਸ ਦੁਬਾਰੇ ਸ਼ੁਰੂ ਕਰਤੀ। ਹੁਣ 19 ਬੱਸਾਂ ਚੱਲਦੀਆਂ ਨੇ ਤੇ ਉਹਨਾਂ ਦਾ ਕਿਰਾਇਆ ਹੁਣ 2700 ਤੋਂ ਘਟ ਕੇ 1800 ਤੋਂ 2500 ਤੇ ਆ ਗਿਆ ਤੇ ਅਸੀਂ ਹਜੇ ਵੀ 1160 ਰੁਪਏ ਲੈਂਦੇ। ਅੱਗੇ ਆ ਜਾਓ। ਫਿਰ ਇਹਨਾਂ ਨੇ ਰੂਟ ਕਿਵੇਂ ਲਏ? ਬੱਸ ਦਾ ਜਿਹੜਾ ਰੂਟ ਹੈ ਨਾ, ਉਹ 31 ਕਿਲੋਮੀਟਰ ਤੋਂ ਅੱਗੇ ਨਹੀਂ ਐਕਸਟੈਂਡ ਕੀਤਾ ਜਾ ਸਕਦਾ ਇੱਕ ਵਾਰ। ਇਹ 31 31 ਕਰਕੇ, 31 31 ਕਰਕੇ ਨਾ ਬੱਸਾਂ ਦੇ ਨੰਬਰ ਚੇਂਜ ਕਰਕੇ ਅਬੋਹਰ ਤੋਂ ਚੰਡੀਗੜ੍ਹ ਤੱਕ ਪਹੁੰਚ ਗਏ। ਤੁਸੀਂ ਕਦੇ ਇਹਨਾਂ ਦੀਆਂ ਬੱਸਾਂ ਦੇ ਰੂਟ ਕੋਈ ਦੇਖਿਆ ਵੀ ਆਮ ਪਿੰਡ ਨੂੰ ਜਾਂਦੀ ਹੋਵੇ? ਨਾ, ਪਠਾਨਕੋਟ ਤੋਂ ਗੰਗਾ ਨਗਰ, ਅਬੋਹਰ ਤੋਂ ਚੰਡੀਗੜ੍ਹ, ਵਿਚਾਲੇ ਕਿਤੇ ਖੜਦੇ ਹੀ ਨਹੀਂ। ਫਿਰ ਰੂਟ ਕਿਹੜੇ ਕਿਹੜੇ ਸੀਗੇ, ਕਿੰਨੇ ਕਿੰਨੇ ਰੂਟ ਇਹਨਾਂ ਨੇ ਲਏ? ਜੁਝਾਰ ਦੇ 5, ਔਰਬਿਟ ਦੇ 19, ਡੱਬਵਾਲੀ ਇਹ ਵੀ ਇਹਨਾਂ ਦੀ ਹੈ 34, ਨਿਊ ਦੀਪ ਇਹ ਵੀ ਇਹਨਾਂ ਦੀ ਹੈ 7, ਰਾਜਧਾਨੀ ਇਹ ਵੀ ਇਹਨਾਂ ਨੇ ਖਰੀਦ ਲਈ ਸੀ 9, ਬਾਕੀ ਛੋਟੇ ਮੋਟੇ ਸੀ ਲੈ ਲਏ। ਆ 42, 96 ਰੂਟ ਲੈ ਲਏ। ਤੇ ਅਸੀਂ ਫਿਰ ਅੱਗੇ ਕੀਤਾ, ਅਸੀਂ ਆ ਕੇ ਕਰਤਾ ਕਿ ਯਾਰ ਚੰਡੀਗੜ੍ਹ ਦੀ ਐਂਟਰੀ ਤਾਂ ਪ੍ਰਾਈਵੇਟ ਬੱਸਾਂ ਨੂੰ ਹੈ ਹੀ ਨਹੀਂ, ਇਹਨਾਂ ਨੇ ਕਿਵੇਂ ਲੈ ਲਈ? ਤਾਂ ਅਸੀਂ ਕੋਰਟ ਦੇ ਵਿੱਚ ਕੇਸ ਪਾਇਆ, ਕੋਰਟ ਤੋਂ ਕੇਸ ਜਿੱਤ ਕੇ ਆ ਹੁਣ ਪਿਛਲੇ ਦਿਨੀ ਅਸੀਂ ਡੱਬਵਾਲੀ ਦੀਆਂ ਵੀ, ਜੁਝਾਰ ਦੀਆਂ ਵੀ, ਔਰਬਿਟ ਦੀਆਂ ਵੀ, ਅਸੀਂ ਇਹਨਾਂ ਦੀਆਂ 39 ਤੋਂ ਵੱਧ ਬੱਸਾਂ ਦੇ, 42 ਦੇ ਨੇੜੇ ਤੇੜੇ ਬੱਸਾਂ ਦੇ ਰੂਟ ਕੈਂਸਲ ਕੀਤੇ ਨੇ ਕਿ ਤੁਸੀਂ ਜਾ ਸਕਦੇ, ਗਲਤ ਰੂਟ ਨੇ। ਟਰਾਂਸਪੋਰਟ ਵੀ ਖਾ ਗਏ, ਪਹਿਲਾਂ ਨਹਿਰਾਂ ਖਾ ਗਏ ਰਲ ਕੇ।